ਜੇ ਮਾਨਸ ਦੇਹ ਦਾ ਭੇਦ ਅਸੀਂ ਮਿਟਾ ਦਈਏ ਫਿਰ ਤਿੰਨੇ ਇੱਕੋ ਨੇ। ਭੇਦ ਨਾ ਜਾਣੋ ਮਾਨਸ ਦੇ।
ਮਾਨਸ ਤੇ
ਜਦ ਅਸੀਂ ਮਾਨਸ ਦੇਹੀ ਦੀ ਫੋਟੋ ਬਣਾ ਲੈਂਦੇ ਹਾਂ ਫਿਰ ਗੜਬੜ ਪੈਦਾ ਹੁੰਦੀ ਹੈ। ਜਦ ਅਸੀਂ ਮਾਨਸ ਦੇਹੀ ਦੀ ਫੋਟੋ ਰੱਖ ਲੈਂਦੇ ਹਾਂ ਉੱਥੇ ਗੜਬੜ ਪੈਦਾ ਹੁੰਦੀ।
ਉਹ ਭੇਦ ਰਹੂਗਾ ਹੀ ਉੱਥੇ।
ਜਦ ਸਾਨੂੰ ਕਹਦੀ ਭੇਦ ਨਾ ਜਾਣੋ ਮਾਨਸ ਦੇ, ਅਸੀਂ ਫੋਟੋਆਂ ਕਿਉਂ ਲੈਂਦੀਆਂ? ਜਿਵੇਂ ਅਸੀਂ ਵੀ ਖਾਲਸਾ ਕਹਿ ਦਿੰਦੇ ਹਾਂ, ਕਹਿਣ ਲੱਗੇ ਆਦਮੀ ਵਾਸਤੇ ਇਸਤੇਮਾਲ ਕਰਦੇ ਹਾਂ, ਪਰ ਖਾਲਸਾ ਤਾਂ ਪਰਮੇਸ਼ਰ ਹੈ। ਤਿੰਨ ਹੋ ਗਏ ਨਾ। ਦਸਮ ਪਾਤਸ਼ਾਹ ਆਪ ਖਾਲਸਾ ਸੀ, ਉਹਦਾ ਸਾਜਿਆ ਹੋਇਆ ਖਾਲਸਾ ਜੀ, ਤਾਂ ਉਹਨੇ ਆਪ ਅੰਮ੍ਰਿਤ ਪੌੜ ਲਈ ਹੈ ਤੇ ਪਰਮੇਸ਼ਰ ਖਾਲਸਾ। ਤਾਂ ਹੀ ਉਹ ਕਹਿੰਦਾ ਇਨਮੇ ਮੁਝ ਮੈਂ ਤਾਸ ਮੇ। ਇੱਥੇ ਲੋਕਾਂ ਨੂੰ ਦੱਸ ਰਿਹਾ ਇਨਮੇ, ਇਹ ਜਿਹੜੇ ਮੇਰੇ ਮੂਹਰੇ ਬੈਠੇ ਨੇ ਖਾਲਸਾ ਪੰਥ, ਇਹਨਾਂ ਦੇ ਵਿੱਚ ਜਿਹੜੇ ਗੁਰਮੁਖ ਨੇ, ਗੁਰਸਿੱਖ ਨੇ, ਖਾਲਸਾ ਸਜ ਗਏ ਫੌਜ, ਮੁਝ ਮੇ ਤਾਸ ਮੇ ਤਿੰਨ ਹੋ ਗਏ ਨਾ। ਰਣਚਕ ਨਾਹੀ ਨਾ ਭੇਵ ਤ੍ਰਿਤੀਆ ਤੀਨੇ ਸਮਕਲ ਨੇ, ਤਿੰਨੇ ਬਰਾਬਰ, ਇੱਕੋ ਹੀ ਫਰਕ, ਫਰਕ ਨਹੀਂ ਹੈ ਕੋਈ।
ਸਮ ਕਰ
ਫਰਕ ਸਿਰਫ ਸਰੀਰ ਦਾ, ਸਰੀਰ ਨਹੀਂ ਮੰਨੀ, ਸਰੀਰ ਦਾ ਫਰਕ ਮੰਨੀ ਦਾ ਨਹੀਂ ਹੁੰਦਾ। ਭੇਦ ਨਾ ਜਾਣੋ ਮਾਨਸ ਦੇ।
ਮਾਨਸ
ਜੇ ਮਾਨਸ ਦੇਹ ਦਾ ਭੇਦ ਅਸੀਂ ਮਿਟਾ ਦਈਏ ਫਿਰ ਤਿੰਨੇ ਇੱਕੋ ਨੇ। ਭੇਦ ਨਾ ਜਾਣੋ ਮਾਨਸ ਦੇ।
ਮਾਨਸ ਤੇ
ਜਦ ਅਸੀਂ ਮਾਨਸ ਦੇਹੀ ਦੀ ਫੋਟੋ ਬਣਾ ਲੈਂਦੇ ਹਾਂ ਫਿਰ ਗੜਬੜ ਪੈਦਾ ਹੁੰਦੀ ਹੈ। ਜਦ ਅਸੀਂ ਮਾਨਸ ਦੇਹੀ ਦੀ ਫੋਟੋ ਰੱਖ ਲੈਂਦੇ ਹਾਂ ਉੱਥੇ ਗੜਬੜ ਪੈਦਾ ਹੁੰਦੀ।
ਉਹ ਭੇਦ ਰਹੂਗਾ ਹੀ ਉੱਥੇ।
ਹਾਂ, ਜਦ ਸਾਨੂੰ ਕਹਦੀ ਭੇਦ ਨਾ ਜਾਣੋ ਮਾਨਸ ਦੇ, ਅਸੀਂ ਫੋਟੋਆਂ ਕਿਉਂ ਲੈਂਦੀਆਂ? ਨਾਨਕ ਇੱਕ ਹੈ, ਅੰਗਦ ਵੀ ਨਾਨਕ ਹੈ, ਅਮਰਦਾਸ ਵੀ ਨਾਨਕ ਹੈ, ਅਸੀਂ ਫਿਰ ਭਿੰਨ ਭਿੰਨ ਕਿਉਂ ਕਰੇ? ਦਸਮ ਪਾਤਸ਼ਾਹ ਕਹਿੰਦੇ ਭਿੰਨ ਭਿੰਨ ਸ੍ਰੀ ਨਾਨਕ ਅੰਗਦ ਕਰ ਜਾਣਾ, ਅੰਗਦ ਅਮਰਦਾਸ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹੀਂ ਪਾਇਓ। ਸਾਧਾਂ ਨੇ ਤਾਂ ਸਮਝ ਲਈ ਗੱਲ, ਮੂਰਖਾਂ ਨੂੰ ਨਹੀਂ ਪਤਾ ਲੱਗਿਆ। ਅੱਜ ਅਰਦਾਸ ਦੇ ਵਿੱਚ ਅਸੀਂ ਭਿੰਨ ਭਿੰਨ ਮੰਨੀ ਬੈਠੇ, ਮੂਰਖਾਂ ਸੀ, ਉਹ ਤਾਂ ਬਣੀ ਨਾ ਸੀ ਜੋ ਕਿਹਾ ਸੀ ਸਾਨੂੰ। ਅਸੀਂ ਤਾਂ ਭਿੰਨ ਭਿੰਨ ਸਾਧਨ ਲਖਾ ਮੂੜ ਨਹੀਂ ਪਾਇਓ, ਮੂਰਖਾਂ ਨੂੰ ਨਹੀਂ ਪਤਾ ਲੱਗਿਆ। ਉਹ ਦਸਾਂ ਗੁਰੂਆਂ ਦੀ ਬਾਣੀ ਹੈ, ਉਹ ਦਸ ਬਣਾਤੇ ਤੁਸੀਂ ਤਾਂ ਇੱਕ ਤਾਂ ਨਾ ਮੰਨਿਆ ਨਾ। ਉਹ ਸਾਰੇ ਹੀ ਕਹਿੰਦੇ ਨੇ ਨਾਨਕਾ, ਤੁਸੀਂ ਭਿੰਨ ਭਿੰਨ ਕਰਕੇ ਮੰਨਦੇ ਮੰਨੀ ਜਾਂਦੇ ਹੋ, ਕਿਉਂਕਿ ਦੇਹੀ ਤੋਂ ਉੱਪਰ ਉੱਠੇ ਨਹੀਂ ਇਹ, ਦੇਹੀ ਨਾਲ ਜੁੜੇ ਹੋਏ ਨੇ, ਸਰੀਰ ਨਾਲ ਜੁੜੇ ਹੋਏ ਨੇ। ਜੇ ਸਰੀਰ ਨਾਲ ਜੁੜੇ ਹੋਏ ਫਿਰ ਅੱਡ ਅੱਡ ਨੇ, ਫਿਰ ਤਾਂ ਤੁਸੀਂ ਵੀ ਮਾਇਆ ਚੋਂ ਅੱਗੇ ਤੁਸੀਂ ਜਾ ਹੀ ਨਹੀਂ ਸਕਦੇ। ਸਿੱਖ ਅੱਗੇ ਨਹੀਂ ਜਾ ਸਕਦੇ ਓਨਾ ਚਿਰ ਜਿੰਨਾ ਚਿਰ ਸਰੀਰ ਤੋਂ ਗਾਂਹ ਨਹੀਂ ਚਲੇ ਜਾਂਦੇ। ਸਰੀਰ ਤੋਂ ਅੱਗੇ ਹੋ ਕੇ ਦੇਖੋ ਕੀ ਹੈ। ਇਹ ਦਾਤ ਨਾਲ ਗੱਲ ਦਸਮ ਪਾਤਸ਼ਾਹ ਕਰ ਰਹੇ, ਸਰੀਰ ਦੀ ਨਹੀਂ ਕਰ ਰਹੇ, ਆਤਮਾ ਕਰ ਰਹੀ ਹੈ ਜੋ ਕੁਝ ਕਰ ਰਹੀ ਹੈ। ਸੋਚਣ ਦਾ ਕੰਮ ਆਤਮਾ ਕਰ ਰਹੀ ਹੈ, ਸਮਝਣ ਦਾ ਕੰਮ ਆਤਮਾ ਦਾ ਹੈ, ਵਰਤਾਅ ਲੋਕਾਂ ਨਾਲ ਕਰਨਾ ਆਤਮਾ ਨੇ ਕਰਨਾ, ਸਰੀਰ ਨੇ ਕਰਨਾ ਵਰਤਾਅ।
ਸਰੀਰ ਦੇ ਸਰੀਰ ਦੇ ਵਿੱਚ ਜ਼ਰੂਰ ਹੈ ਆਤਮਾ। ਉਹ ਅਸੀਂ ਕਾਰ ਲੈਂਦੇ ਹਾਂ, ਸਕੂਟਰ ਲੈਂਦੇ ਹਾਂ, ਕਿੰਨੀ ਦੂਰ ਸੈਂਕੜੇ ਕਿਲੋਮੀਟਰ ਸਫ਼ਰ ਕਰਦੇ ਹਾਂ, ਕਾਰ ਕੱਲੀ ਉਹ ਕਰ ਲੈਂਦੀ ਹੈ। ਜੇ ਵਿੱਚ ਬੈਠੂ ਨਾ, ਚਲਾਊ ਨਾ, ਕਾਰ ਕਿਵੇਂ ਚਲੀ ਜਾਊਗੀ ਗਾਹਾਂ? ਉਹ ਸਰੀਰ ਕਿਵੇਂ ਤੁਰੂ ਜੇ ਵਿੱਚ ਆਤਮਾ ਤੁਰਨ ਵਾਲੀ ਹੈ ਉਹਦੀ? ਆਤਮਾ ਨਹੀਂ ਚਾਹੁੰਦੀ ਤੁਰਨਾ, ਲੈ ਤੁਰ ਕੇ ਚਲਾ ਜਾਵੇ, ਸਰੀਰ ਕਿੱਥੇ ਚਲਾ ਜਾਊਗਾ? ਸਰੀਰ ਔਰ ਆਤਮਾ ਦਾ ਫਰਕ ਹੀ ਨਹੀਂ ਸਮਝਿਆ। ਜੇ ਤੁਸੀਂ ਉਹਨਾਂ ਨੇ ਜੇ ਕਹਿਤਾ ਸੀ ਨਾਨਕ ਹਾਂ, ਤੁਸੀਂ ਨਾਨਕ ਕਿਉਂ ਨਹੀਂ ਮੰਨਦੇ ਲਹਿਣੇ ਨੂੰ? ਫਿਰ ਦੋ ਕਿਵੇਂ ਹੋ ਗਏ? ਭਿੰਨ ਭਿੰਨ ਸਭ ਹੂੰ ਕਰ ਜਾਣਾ, ਉਹ ਕਹਿੰਦੇ ਭਿੰਨ ਭਿੰਨ ਕਰਕੇ ਜਾਣਿਆ ਸਾਰਿਆਂ ਨੇ ਚਾਰਾਂ ਨੂੰ। ਕਿ ਜਦ ਬੇਦੀਆਂ ਨੇ ਹੀ ਗੱਦੀ ਦੇਣੀ ਸੀ ਤੇ ਫਿਰ ਅਮਰਦਾਸ ਤਾਂ ਬੇਦੀ ਹੈ ਨਹੀਂ, ਨਾ ਨਾਨਕ ਬੇਦੀ ਹੈ, ਨਾ ਲਹਿਣਾ ਬੇਦੀ ਹੈ। ਉਹ ਬੇਦੀ ਕਿ ਬੇਦੀਆਂ ਨੇ ਗੱਦੀ ਕਿਵੇਂ ਦਿੱਤੀ? ਭਿੰਨ ਭਿੰਨ ਮੰਨ ਲਏ ਤਾਂ ਹੈ, ਜੇ ਭਿੰਨ ਨਾ ਮੰਨੀਏ ਫਿਰ ਬੇਦੀਆਂ ਨਹੀਂ ਦਿੱਤੀ ਗੱਦੀ। ਜਿਨ੍ਹਾਂ ਵੇਦ ਪੜ੍ਹਿਆ ਸੋ ਬੇਦੀ ਕਹਾਏ। ਗਿਆਨ ਪੜ੍ਹਿਆ ਸੀ ਤਿੰਨਾਂ ਨੇ, ਬੇਦੀ ਨੇ ਤਿੰਨੇ,
ਤਿੰਨੇ ਵੇ
ਸਾਡੇ ਤਿੰਨੇ ਕੋਈ ਤ੍ਰੇਹਣਾ, ਕੋਈ ਭੱਲਾ, ਕੋਈ ਨਾਨਕ ਬੇਦੀ ਹੈ, ਮੈਂ ਤਾਂ ਸਾਡੇ ਇਹ ਨੇ।
ਮਹਿਤਾ।
ਉਹ ਤੁਸੀਂ ਤਾਂ ਗੁਰਬਾਣੀ ਸੁਣੀ ਹੋਈ ਨਹੀਂ ਹੈ। ਉਹ ਦਸਮ ਦੀ ਬਾਣੀ ਤਾਂ ਲੀਹ ਤੇ ਲੈ ਕੇ ਆਉਂਦੀ ਸੀ, ਇਹ ਤਾਂ ਬਿਲਕੁਲ ਸਪਸ਼ਟ ਲੀਹ ਤੇ ਲੈ ਕੇ ਆਉਂਦੀ ਹੈ। ਇਸੇ ਨੂੰ ਡਿਨਾਈ ਕਰਤਾ ਜਾਣ ਕੇ। ਜਿਨ੍ਹਾਂ ਨੇ ਲੀਹ ਤੇ ਨਹੀਂ ਸੀ ਆਉਣ ਦੇਣੇ, ਉਹਨਾਂ ਨੇ ਡਿਨਾਈ ਕੀਤੀ ਹੈ ਵੀ ਇਹ ਸਿੱਧੀ ਗੱਲ ਲਿਖੀ ਹੋਈ ਹੈ, ਇਹਨੂੰ ਡਿਨਾਈ ਕਰ ਦੋ, ਦਸਮ ਪਾਤਸ਼ਾਹ ਦਾ ਗ੍ਰੰਥ ਹੀ ਨਹੀਂ ਹੈ। ਉਹ ਤਾਂ ਉਹ ਜਿਹੜੇ ਸੀ ਧੀਰ ਮੱਲੀਏ, ਰਾਮ ਰਈਏ, ਮੀਣੇ ਮਸੰਦ, ਉਹਨਾਂ ਦੀ ਔਲਾਦ ਹੈ ਸਾਰੇ ਡਿਨਾਈ ਕਰਨੇ ਵਾਲੇ, ਉਹ ਨੇ ਸਾਰੇ ਇਹ। ਉਦੋਂ ਬਾਹਰਲੇ ਵਿੱਚ ਅੱਜ ਵੀ ਰੌਲਾ ਪਾਈ ਜਾਂਦਾ, ਭਲਾ ਇਹਨਾਂ ਦੇ ਰੌਲੇ ਨਾਲ ਕੀ ਫਰਕ ਪਊਗਾ? ਕੌਵਾਂ ਦੇ ਕਹੇ ਤੇ ਢੱਗੇ ਮਰਦੇ ਨੇ, ਜੇ ਕੌਵਾਂ ਦੇ ਕਹੇ ਤੇ ਢੱਗੇ ਮਰਨ, ਲੋਕਾਂ ਦੀ ਖੇਤੀ ਖੜ ਜਾਏ। ਇਹ ਧਰਮ ਨਹੀਂ ਚੱਲਣਾ, ਇਹ ਏਦਾਂ ਹੀ ਚੱਲਦਾ ਰਹੂਗਾ। ਇਹ ਕੌਂ ਨੇ ਬੋਲਦੇ ਰਹਿਣ। ਕੌਂ ਜ਼ਿਆਦਾ ਸਿਆਣਾ ਹੁੰਦਾ, ਗੰਦਗੀ ਖਾਂਦਾ ਹੁੰਦਾ। ਇਹ ਮਾਇਆ ਤੇ ਹੀ ਬੈਠੇ ਨੇ, ਮਾਇਆ ਖਾਣਗੇ। ਉਹ ਦਰਸ਼ਨ ਤੁਹਾਨੂੰ ਬਾਜੇ ਤੇ ਗੰਦਗੀ ਉਹ ਮਾਇਆ ਹੀ ਆਉਂਦੀ ਰਹੀ ਹੈ, ਵੇਖਿਆ ਇਹ ਮਾਇਆ ਹੁਣ ਮਿਲਦੀ ਨਹੀਂ ਮਾਇਆ ਇਹਨਾਂ ਨੂੰ। ਪਹਿਲਾਂ ਕਬਜ਼ਾ ਰਿਹਾ ਤਾਰਾ ਸਿੰਘ ਵੇਲੇ ਗੁਰਦੁਆਰਿਆਂ ਤੇ, ਜਦ ਬੋਲੇ ਨਹੀਂ। ਹੁਣ ਇਹ ਤੜਫਦੇ ਨੇ, ਗੋਲਕਾਂ ਇਹਨਾਂ ਨੂੰ ਮਿਲਦੀ ਨਹੀਂ, ਤੜਫਦੇ ਫਿਰੀ ਜਾਂਦੇ ਨੇ, ਫਿਰੀ ਜਾਓ, ਸਭ ਜਾਣਦੇ ਨੇ। ਭਿੰਨ ਭਿੰਨ ਸਭ ਹੂ ਕਰ ਜਾਣਾ, ਏਕ ਰੂਪ ਕਿਨੂ ਨਾ ਪਹਿਚਾਨਾ। ਇੱਕ ਰੂਪ ਨਹੀਂ ਕਿਸੇ ਨੇ ਪਛਾਣਿਆ, ਪਰ ਜਿਹਨੇ ਜਾਣਾ ਤਿਨ ਹੀ ਸਿੱਧੀ ਪਾਈ। ਜਿਹਨੇ ਇੱਕ ਰੂਪ ਜਾਣ ਲਿਆ ਉਹਨੂੰ ਸਮਝ ਵੀ ਆ ਗਈ, ਉਹਨੂੰ ਗੁਰਬਾਣੀ ਦੀ ਸਮਝ ਵੀ ਆ ਗਈ। ਗੁਰਬਾਣੀ ਦੀ ਸਮਝ ਉਹਨੂੰ ਆਊਗੀ, ਸਿੱਧ ਉਹਨੂੰ ਸਿੱਧ ਪਾਈ ਕੀ ਹੈ? ਸਿੱਧ ਦੀ ਸਮਝ ਹੁੰਦਾ ਅਰਥ।
ਜਿਨ ਜਾਣਿਆ ਤਿਨੀ ਸਿੱਧੀ ਪਾਈ, ਬਿਨ ਸਮਝੇ ਸਿੱਧੀ ਹੱਥ ਨਾ ਆਈ। ਜਿਹਨੂੰ ਜਿਹਨੇ ਨਹੀਂ ਸਮਝਿਆ ਉਹਦੇ ਹੱਥੇ ਹੀ ਨਹੀਂ ਆ ਸਕਦੀ ਗੱਲ। ਇਹ ਵੀ ਇੱਕ ਨੁਕਤਾ ਹੈ, ਜੇ ਤੁਸੀਂ ਗੁਰਬਾਣੀ ਸਮਝਣੀ ਹੈ ਆਹ ਨੁਕਤਾ ਅਡਾਪਟ ਕਰ ਲਓ, ਤਿੰਨਾਂ ਨੂੰ ਇੱਕ ਰੂਪ ਸਮਝ ਲਓ, ਸਿੱਧੀ ਹੋ ਜਾਊਗੀ, ਸਮਝ ਆ ਜਾਊਗੀ। ਬਿਨ ਸਮਝੇ ਸਿੱਧੀ ਹੱਥ ਨਾ ਆਈ। ਇਹ ਸਮਝਣਾ ਹੀ ਪਊਗਾ ਇੱਕ ਰੂਪ। ਜਿੱਦਣ ਇੱਕ ਰੂਪ ਸਮਝ ਲਿਆ ਉਦੋਂ ਤੁਸੀਂ ਆਤਮਾ ਨਾਲ ਜੁੜ ਗਏ, ਉਹਨਾਂ ਦੀ ਨਾ ਸਰੀਰ ਨਾਲ ਨਹੀਂ ਜੁੜੇ, ਨਾ ਨਾਨਕ ਦੇ ਸਰੀਰ ਨਾਲ ਜੁੜੇ, ਨਾ ਅੰਗਦ ਦੇ ਸਰੀਰ ਨਾਲ ਜੁੜੇ, ਨਾ ਅਮਰਦਾਸ ਦੇ ਸਰੀਰ ਨਾਲ ਜੁੜੇ, ਨਾ ਰਾਮਦਾਸ ਦੇ ਸਰੀਰ ਨਾਲ ਜੁੜੇ। ਬਸ ਫਿਰ ਤੁਸੀਂ ਕਿਸੇ ਸਰੀਰ ਨਾਲ ਜੁੜੇ ਹੀ ਨਹੀਂ ਸਕਦੇ। ਜੇ ਚਾਰੇ ਸਟੇਜਾਂ ਪਾਰ ਕਰ ਗਏ, ਜੇ ਚਾਰ ਸਟੇਜਾਂ ਪਾਰ ਕਰ ਗਏ, ਪੁਨੀਤ ਹੋ ਗਏ, ਪਵਿੱਤਰ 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 ਪੁਨੀਤ, ਫੇਰ ਤੁਸੀਂ ਕਿਸੇ ਸਰੀਰ ਨਾਲ ਹੀ ਨਹੀਂ ਜੁੜ ਸਕਦੇ, ਮਾਇਆ ਨਾਲ ਜੁੜੇ ਨਹੀਂ ਸਕਦੇ। ਇੱਥੇ ਭੋਗ ਪਾਤਾ, ਚਾਰਾਂ ਤੇ ਆ ਕੇ ਭੋਗ ਪਾਤਾ ਉਹਨਾਂ ਨੇ। ਫਿਰ ਤਾਂ ਸੋਢੀਓ ਚੱਲਦੇ ਨੇ ਸਾਰੇ ਹੀ, ਫਿਰ ਤਾਂ ਸਾਰੇ ਸੋਢੀਓ ਨੇ। ਹਾਂਜੀ। ਅਨਭੂਤ ਅੰਗ ਜਹ ਤਹ ਬਰਾਜ, ਜਿੱਥੇ ਵੀ ਜਾਂਦਾ ਹੈ ਬਰਾਜਮਾਨ ਬਹਿੰਦਾ ਜਾ ਕੇ, ਅਨਭੂਤ ਅੰਗ ਹੈ, ਸਰੀਰ ਹੈ ਉਹ ਨਹੀਂ ਉਹਦਾ। ਸਰੀਰ ਨਾਲ ਮਤਲਬ ਜੁੜਿਆ ਹੋਇਆ ਨਹੀਂ ਕਿਤੇ, ਕਦੇ ਕਦੇ ਚੌਵੀ ਘੰਟੇ ਸਰੀਰ ਨਾਲ ਜੁੜਦਾ ਹੀ ਨਹੀਂ ਮਾਇਆ ਨਾਲ। ਅਨਭੂਤ ਅੰਗ। ਹੁਣ ਅਨਭੂਤ ਅੰਗ ਤੁਹਾਡੇ ਸਮਝ ਕਿਵੇਂ ਆਊਗਾ? ਜਿਹਨੇ ਉਹ ਕੋਰਸ ਨਹੀਂ ਕੀਤਾ ਨਾ ਦਸਮ ਪਾਤਸ਼ਾਹ ਵਾਲਾ, ਜਿਹਨੇ ਜਾਣਿਆ ਤੇ ਨਹੀਂ ਸਿੱਧੀ ਪਾਈ, ਜਿਹਨੇ ਉਹ ਤਿੰਨ ਚਾਰਾਂ ਨੂੰ ਇੱਕ ਰੂਪ ਨਹੀਂ ਜਾਣਿਆ, ਦੱਤਾਤਰੇਯ ਵਾਲੇ ਪ੍ਰਸੰਗ ਨੂੰ ਸਮਝੇ ਨਹੀਂ ਸਕਦੇ। ਉੱਥੋਂ ਸਮਝ ਕੇ ਆਓ ਬਚਿੱਤਰ ਨਾਟਕ ਚੋਂ, ਤਾਂ ਇਹ ਪ੍ਰਸੰਗ ਸਮਝ ਆਊਗਾ, ਨਹੀਂ ਇਹ ਪ੍ਰਸੰਗ ਹੀ ਨਹੀਂ ਸਮਝ ਆਉਣਾ। ਗੱਲ ਆਤਮਾ ਦੇ ਲੈਵਲ ਤੇ ਹੋ ਰਹੀ ਹੈ। ਇਹਨਾਂ ਨੂੰ ਸ਼ਾਇਦ ਜਟਾਂ ਵਾਲਾ ਜੂੜੇ ਵਾਲਾ ਹੀ ਦੀਂਦਾ ਹੋਵੇ ਦਿਮਾਗ 'ਚ, ਇਹਨਾਂ ਦੇ ਇਹਨਾਂ ਦੇ ਦਿਮਾਗ 'ਚ ਸ਼ਿਵ ਜੀ ਦਾ ਜੂੜਾ ਹੀ ਘੁੰਮੀ ਜਾਣਾ, ਸਮਝਿਆ ਨਹੀਂ? ਇੱਥੇ ਮਤਲਬ ਕੀ ਹੈ? ਗੁਣ ਆਤਮਾ ਦੇ ਵਿੱਚ ਨੇ, ਔਗਣ ਆਤਮਾ ਦੇ ਵਿੱਚ ਨੇ। ਔਗਣ ਗੁਣ ਦਾ ਸੰਬੰਧ ਆਤਮਾ ਨਾਲ ਹੈ। ਔਗਣ ਗੁਣਾਂ ਦੀ ਗੱਲ ਹੋ ਰਹੀ ਹੈ। ਅਨਭੂਤ ਅੰਗ, ਸਰੀਰ ਤਾਂ ਹੈ ਹੀ ਨਹੀਂ ਉੱਥੇ, ਸਰੀਰ ਤਾਂ ਵਿਭੂਤੀ ਹੈ, ਮਾਇਆ ਤੋਂ ਰਹਿਤ ਅੰਗ ਹੈ ਉਹਦਾ। ਅਨਭੂਤ ਅੰਗ ਮਾਇਆ ਤੋਂ ਰਹਿਤ, ਚਿੱਤ ਅਰ ਮਨ ਦੋਈ ਨੇ ਜਿਹੜੇ ਮਾਇਆ ਦੇ ਨਾਲ ਨਹੀਂ ਜੁੜੇ ਹੋਏ। ਅੰਗ ਤਾਂ ਦੋਏ ਨੇ ਹੁੰਦੇ ਨੇ ਨਾ। ਮਨ ਮਾਇਆ ਤੋਂ ਰਹਿਤ ਹੈ, ਚਿੱਤ ਤਾਂ ਪਹਿਲੇ ਹੀ ਰਹਿਤ ਹੁੰਦਾ ਮਾਇਆ ਤੋਂ। ਮਨ ਮਾਇਆ ਤੋਂ ਪਰੇ ਰਹਿੰਦਾ, ਤ੍ਰਿਕੁਟੀ ਜਾਂਦਾ ਹੀ ਨਹੀਂ। ਜੇ ਮਨ ਤ੍ਰਿਕੁਟੀ ਜਾਊਗਾ ਤਾਂ ਮਾਇਆ ਚ ਲਿਪਤ ਹੋਊਗਾ, ਤ੍ਰਿਕੁਟੀ ਚ ਜਾਂਦਾ ਨਹੀਂ, ਤ੍ਰਿਕੁਟੀ ਛੁੱਟੀ ਹੋਈ ਹੈ। ਦਸਵਾਂ ਦਵਾਰ ਖੁੱਲਿਆ ਹੋਇਆ।